ਹਾਂਜੀ, welcome to Punjab Knowledge Point. ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab Knowledge Point ਤੇ। ਅੱਜ ਅਸੀਂ ਤੁਹਾਨੂੰ ਜੋ ਟੌਪਿਕ ਕਰਵਾਵਾਂਗੇ, ਉਹ ਆਪਣਾ ਪੰਜਾਬੀ ਵਿਆਕਰਣ ਦਾ ਟੌਪਿਕ ਹੋਊਗਾ ਜੀ। ਬਹੁਤ ਹੀ ਇੰਪੋਰਟੈਂਟ ਕੁਐਸਚਨ ਕਰਵਾਵਾਂਗੇ, ਕਿਉਂਕਿ ਜਦੋਂ ਆਪਾਂ ਕੋਈ ਵੀ ਕੰਪੀਟੀਟਿਵ ਐਗਜ਼ਾਮ ਦਿੰਦੇ ਆ ਨਾ, ਤਾਂ ਆਪਾਂ ਕਹਿੰਦੇ ਜਿਹੜੇ ਔਖੇ ਸਬਜੈਕਟ ਨੇ ਉਹਨਾਂ ਦਾ ਰੱਟਾ ਲਾਈ ਜਾਂਦੇ ਹਾਂ, ਲਾਈ ਜਾਂਦੇ ਹਾਂ, ਪਰ ਪੰਜਾਬੀ ਨੂੰ ਆਪਾਂ ਛੱਡ ਦਿੰਦੇ ਹਾਂ, ਉੱਥੇ ਆਪਾਂ ਮਾਰ ਖਾ ਜਾਂਦੇ ਹਾਂ। ਕਿਉਂ? ਕਿਉਂਕਿ ਆਪਾਂ ਇਹ ਸਮਝਦੇ ਹਾਂ ਵੀ ਪੰਜਾਬੀ ਤਾਂ ਸਾਡੀ ਮਾਤ ਭਾਸ਼ਾ ਹੈ, ਤਾਂ ਸਾਨੂੰ ਆਉਂਦੀ ਹੋਈ ਹੈ, ਹੈ ਨਾ? ਅਤੇ ਉਸ ਪੇਪਰ ਦੇ ਵਿੱਚ ਇਹੋ ਜਿਹੇ ਕੁਐਸਚਨ ਪੁੱਛੇ ਜਾਂਦੇ ਨੇ ਜੋ ਆਪਾਂ ਨੂੰ ਨਹੀਂ ਪਤਾ ਲੱਗਦੇ। ਠੀਕ ਹੈ ਜੀ, ਤਾਂ ਆਪਾਂ ਹੁਣ ਪੰਜਾਬੀ ਬਾਰੇ ਗੱਲ ਕਰਾਂਗੇ। ਅੱਜ ਪੰਜਾਬੀ ਵਿਆਕਰਣ ਦੇ ਬਹੁਤ ਇੰਪੋਰਟੈਂਟ ਕੁਐਸਚਨ ਤੁਹਾਨੂੰ ਕਰਵਾਵਾਂਗੇ ਜੀ। ਹਾਂਜੀ, ਦੇਖੋ, ਆਪਾਂ ਟਾਈਮ ਵੇਸਟ ਨਹੀਂ ਕਰਦੇ, ਚੱਕ ਲਓ ਆਪਦਾ ਕਾਪੀ ਪੈਨ ਤੇ ਹੋ ਜਾਓ ਸਟਾਰਟ। ਵਿਆਕਰਣ ਦੇ ਮੁੱਖ ਭਾਗਾਂ ਦੀ ਸਹੀ ਤਰਤੀਬ ਕਿਹੜੀ ਹੈ ਜੀ? ਹਾਂਜੀ, ਵਿਆਕਰਣ ਦੇ ਮੁੱਖ ਭਾਗਾਂ ਦੀ ਸਹੀ ਤਰਤੀਬ ਕਿਹੜੀ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਸੀ ਆਪਸ਼ਨ, ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ ਤੇ ਵਾਕ ਬੋਧ। ਸਭ ਤੋਂ ਪਹਿਲਾਂ ਕੀ ਹੈਗਾ, ਬੱਚਾ ਕੋਈ ਵੀ ਹੈ, ਛੋਟਾ ਬੱਚੇ ਤੋਂ ਲਾ ਲਓ ਵੀ ਉਹ ਬੋਲਣਾ ਸਿੱਖੂਗਾ, ਧੁਨੀ ਬੋਧ ਮਤਲਬ ਸਾਊਂਡ ਬੋਲਣੀ ਸਿੱਖੂ, ਸਾਊਂਡ ਸ਼ੁਰੂ ਹੋਊਗੀ। ਉਸ ਤੋਂ ਬਾਅਦ ਫਿਰ ਕੀ ਹੈਗਾ, ਸਾਊਂਡ ਤੋਂ ਬਾਅਦ ਸ਼ਬਦ ਬਣਨੇ। ਜਿਵੇਂ ਬੱਚਾ ਪਹਿਲਾਂ ਇੱਕ ਇੱਕ ਅੱਖਰ ਬੋਲਣਾ ਸਿੱਖੂਗਾ, ਫਿਰ ਉਹਦੇ ਤੋਂ ਅੱਗੇ ਸ਼ਬਦ ਬਣਾਉਣਾ ਸਿੱਖਦਾ, ਹੈ ਨਾ? ਫਿਰ ਉਹ ਕੀ ਹੈ, ਸ਼ਬਦ ਇਹੋ ਜਿਹੇ ਬੋਲਦਾ, ਦੇਖਦਾ ਗਾ ਵੀ ਇਹਨਾਂ ਦਾ ਮੀਨਿੰਗ ਹੈ ਕੋਈ, ਹੈ ਨਾ? ਫਿਰ ਉਹਦਾ ਅਰਥ ਨਿਕਲਦਾ ਤਾਂ ਅਰਥ ਬੋਧ ਆਉਂਦਾ, ਅਤੇ ਐਂਡ 'ਤੇ ਜਿਹੜੇ ਸ਼ਬਦ ਨੇ, ਸ਼ਬਦਾਂ ਤੋਂ ਮਿਲ ਕੇ ਸੈਂਟੈਂਸ ਬਣ ਜਾਂਦਾ, ਯਾਨੀ ਵਾਕ ਬੋਧ ਬਣ ਜਾਂਦਾ ਜੀ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਆਧੁਨਿਕ ਪੰਜਾਬੀ ਵਰਣਮਾਲਾ ਵਿੱਚ ਕੁੱਲ ਕਿੰਨੇ ਅੱਖਰ ਨੇ? ਹਾਂਜੀ, ਪ੍ਰਸ਼ਨ ਨੂੰ ਦੋ ਵਾਰ ਜ਼ਰੂਰ ਪੜ੍ਹਿਆ ਕਰੋ ਜੀ। ਠੀਕ ਹੈ, ਆਧੁਨਿਕ ਪੰਜਾਬੀ ਵਰਣਮਾਲਾ ਵਿੱਚ ਕੁੱਲ ਕਿੰਨੇ ਅੱਖਰ ਨੇ ਜੀ? ਆਪਸ਼ਨ ਤੁਹਾਡੇ ਸਾਹਮਣੇ ਆ। ਹਾਂਜੀ, ਦਾ ਕਰੈਕਟ ਆਨਸਰ ਬੀ ਆਪਸ਼ਨ ਇਕਤਾਲੀ, ਵੈਰੀ ਗੁੱਡ। ਹਾਂਜੀ, ਇਹਦਾ ਕਰੈਕਟ ਆਨਸਰ ਇਕਤਾਲੀ ਸੀ ਜੀ। ਹੁਣ ਤੁਹਾਨੂੰ ਦੱਸਦੇ ਹਾਂ ਇਹਦੇ ਬਾਰੇ ਵੀ ਜਿਹੜੇ ਪਹਿਲਾਂ ਪੰਜਾਬੀ ਵਰਣਮਾਲਾ ਸੀ ਪੁਰਾਣੀ, ਉਹਦੇ ਵਿੱਚ ਪੈਂਤੀ ਅੱਖਰ ਸੀ। ਉਸ ਟਾਈਮ ਇਹਨੂੰ ਪੈਂਤੀ ਵੀ ਕਿਹਾ ਜਾਂਦਾ ਸੀ। ਪਰ ਜਿਹੜੀ ਆਧੁਨਿਕ ਪੰਜਾਬੀ ਆ, ਇਹਦੇ ਵਿੱਚ ਅਰਬੀ ਫਾਰਸੀ ਧੁਨੀਆਂ ਨੂੰ ਦਰਸਾਉਣ ਲਈ ਛੇ ਨਵੇਂ ਅੱਖਰ ਜਿਹੜੇ ਪੈਰ ਬਿੰਦੀ ਵਾਲੇ, ਇਹ ਸ਼ਾਮਲ ਕੀਤੇ ਗਏ ਨੇ, ਜਿਸ ਨਾਲ ਕੁੱਲ ਗਿਣਤੀ ਇਕਤਾਲੀ ਹੋ ਗਈ। ਇਹ ਛੇ ਅੱਖਰਾਂ ਬਾਰੇ ਵੀ ਤੁਹਾਨੂੰ ਪਤਾ ਹੀ ਹੋਊ, ਕਿਉਂਕਿ ਸਭ ਨੇ ਪੜ੍ਹਿਆ ਹੋਇਆ ਨਾ, ਊੜਾ ਆੜਾ ਤਾਂ ਸਭ ਦਾ ਕੀਤਾ ਹੋਇਆ। ਉਹ ਛੇ ਅੱਖਰ ਹੈ ਕਿਹੜੇ ਕਿਹੜੇ ਨੇ, ਪਤਾ ਸਭ ਨੂੰ? ਨਹੀਂ ਪਤਾ ਤਾਂ ਤੁਸੀਂ ਨੋਟ ਕਰ ਲਓ ਵੀ ਉਹ ਛੇ ਅੱਖਰ ਕਿਹੜੇ ਨੇ। ਸੱਸੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਲੱਲੇ ਪੈਰ ਬਿੰਦੀ। ਇਹ ਛੇ ਅੱਖਰ ਨੇ ਉਹ ਜਿਹੜੀ ਪੰਜਾਬੀ ਦੇ ਵਿੱਚ ਸ਼ਾਮਲ ਕੀਤੇ ਗਏ ਨੇ, ਜਿਹਦੇ ਨਾਲ ਜਿਹੜੀ ਪੰਜਾਬੀ ਵਰਣਮਾਲਾ ਦੀ ਗਿਣਤੀ ਜਿਹੜੀ ਹੁਣ ਇਕਤਾਲੀ ਹੋ ਗਈ ਹੈ। ਠੀਕ ਹੈ। ਹਾਂਜੀ, ਨੈਕਸਟ ਦੇਖਦੇ ਹਾਂ ਜੀ।
ਗੁਰਮੁਖੀ ਲਿਪੀ ਵਿੱਚ ਦੁੱਤ ਅੱਖਰ, ਹੁਣ ਤੁਹਾਨੂੰ ਦੁੱਤ ਅੱਖਰਾਂ ਬਾਰੇ ਦੱਸਾਂਗੇ ਨਾ ਵੀ ਦੁੱਤ ਅੱਖਰ ਹੁੰਦੇ ਕੀ ਨੇ? ਪੈਰਾਂ 'ਚ ਪੈਣ ਵਾਲੇ ਅੱਖਰ ਜਿਹੜੇ ਪੈਰ ਦੇ ਵਿੱਚ ਪੈਂਦੇ ਆ ਨਾ। ਗੁਰਮੁਖੀ ਲਿਪੀ ਵਿੱਚ ਦੁੱਤ ਅੱਖਰ ਕਿੰਨੇ ਨੇ ਜੀ? ਵੀ ਪਤਾ ਹੋਊ ਸਭ ਨੂੰ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਤਿੰਨ ਨੇ ਜੀ। ਕਿਹੜੇ ਕਿਹੜੇ ਨੇ ਉਹ ਤਿੰਨ ਅੱਖਰ ਜੀ? ਹਾ ਹਾ, ਰਾ ਰਾ ਤੇ ਵਾਵਾ। ਠੀਕ ਹੈ ਜੀ, ਇਹ ਨੇ ਦੁੱਤ ਅੱਖਰ। ਦੁੱਤ ਅੱਖਰ ਦਾ ਮਤਲਬ ਹੁੰਦਾ ਕੀ ਹੈ? ਜੋ ਅੱਖਰ ਦੂਜੇ ਅੱਖਰਾਂ ਦੇ ਪੈਰ 'ਚ ਪਾਏ ਜਾਂਦੇ ਨੇ, ਇਹਨਾਂ ਨੂੰ ਦੁੱਤ ਅੱਖਰ ਜਾਂ ਆਪਾਂ ਇਹਨਾਂ ਨੂੰ ਸੰਯੁਕਤ ਅੱਖਰ ਵੀ ਕਹਿ ਦਿੰਦੇ ਹਾਂ। ਇਹ ਤੁਸੀਂ ਨੇ ਯਾਦ ਰੱਖਣੇ ਨੇ, ਹਾ ਹਾ, ਰਾ ਰਾ ਤੇ ਵਾਵਾ, ਇਹ ਕੀ ਨੇ? ਦੁੱਤ ਅੱਖਰ ਨੇ। ਠੀਕ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਜੁੱਟ ਦੁੱਤ ਅੱਖਰਾਂ ਦਾ? ਹੁਣੀ ਤੁਹਾਨੂੰ ਦੱਸਿਆ, ਇਹਦੇ ਬਾਰੇ ਤੁਹਾਨੂੰ ਹੁਣ ਪਤਾ ਲੱਗ ਹੀ ਗਿਆ ਹੋਣਾ ਕਿਹੜਾ ਜੀ। ਇਹ ਆਪਸ਼ਨ ਕਰੈਕਟ ਆਨਸਰ ਆ, ਹਾ ਹਾ, ਰਾ ਰਾ, ਵਾਵਾ ਜੀ। ਠੀਕ ਹੈ, ਹਾਂਜੀ, ਇਹ ਕੀ ਹੈ? ਤਿੰਨੇ ਅੱਖਰ ਨੇ ਜਿਹੜੇ ਪੈਰ ਦੇ ਵਿੱਚ ਪੈਂਦੇ ਆ। ਜਿਵੇਂ ਦੇਖੋ, ਆਹ ਐਗਜ਼ਾਮਪਲ ਦੇਖੋ, ਜਿਵੇਂ ਪੜ੍ਹ ਦੇ ਵਿੱਚ ਪੜ੍ਹ ਬੋਲ ਕੇ ਦੇਖੋ, ਪਿਆਰ ਨਾਲ ਬੋਲ ਕੇ ਦੇਖਣਾ, ਪੜ੍ਹ, ਹਾਹੇ ਦੀ ਥੋੜ੍ਹੀ ਜਿਹੀ ਆਵਾਜ਼ ਆਉਂਦੀ ਹੈ ਨਾ, ਜ਼ਿਆਦਾ ਨਹੀਂ ਆਉਂਦੀ, ਥੋੜ੍ਹੀ ਆਵਾਜ਼ ਆਉਂਦੀ ਹੈ, ਤਾਂ ਕਰਕੇ ਆਪਾਂ ਉਹਨੂੰ ਪੈ ਡਾਲੇ ਦੇ ਪੈਰ 'ਚ ਪਾਤਾ। ਪ੍ਰਕਾਸ਼ ਹੈ ਨਾ, ਇਹਦੇ ਵਿੱਚ ਰਾਰਾ ਪੱਪੇ ਦੇ ਪੈਰ 'ਚ ਪਾਤਾ। ਠੀਕ ਹੈ ਜੀ। ਦੁੱਤ ਅੱਖਰ ਦਾ ਸਹੀ ਅਰਥ ਕੀ ਹੈ? ਹਾਂਜੀ, ਦੁੱਤ ਅੱਖਰ ਦਾ ਸਹੀ ਅਰਥ ਕੀ ਹੈ ਜੀ? ਜਿਹਦਾ ਕਰੈਕਟ ਆਨਸਰ ਬੀ ਆਪਸ਼ਨ, ਦੋ ਅੱਖਰਾਂ ਨੂੰ ਜੋੜ ਕੇ ਲਿਖਣਾ। ਠੀਕ ਹੈ ਜੀ। ਦੁੱਤ ਅੱਖਰ ਦੀ ਪਰਿਭਾਸ਼ਾ ਕੀ ਹੈ ਜੀ? ਦੋ ਅੱਖਰਾਂ ਨੂੰ ਜੋੜ ਕੇ ਲਿਖਣਾ। ਇਹਦੇ ਵਿੱਚ ਇੱਕ ਅੱਖਰ ਹੁੰਦਾ ਜਿਹੜਾ ਪੂਰਾ ਹੁੰਦਾ ਤੇ ਦੂਜਾ ਅੱਖਰ ਦੁੱਤ ਜਾਣੀ ਉਸਦੇ ਪੈਰ ਵਿੱਚ ਅੱਧਾ ਲਿਖਿਆ ਜਾਂਦਾ। ਠੀਕ ਹੈ, ਇੱਕ ਅੱਖਰ ਦਾ ਪੂਰਾ ਹੁੰਦਾ, ਦੂਜਾ ਪੈਰ ਦੇ ਵਿੱਚ ਉਹਦੇ ਵਿੱਚ ਅੱਧਾ ਅੱਖਰ ਲਿਖਿਆ ਜਾਂਦਾ, ਉਹਨੂੰ ਦੁੱਤ ਅੱਖਰ ਬੋਲਦੇ ਆ। ਪੰਜਾਬੀ ਵਿੱਚ ਕੁੱਲ ਕਿੰਨੀਆਂ ਲਗਾਂ ਨੇ? ਦੇਖੋ, ਸਿੱਧਾ ਜਿਹਾ ਸਵਾਲ ਆ ਇਹਦਾ, ਬਹੁਤ ਸੌਖਾ। ਪੰਜਾਬੀ 'ਚ ਕਿੰਨੀਆਂ ਲਗਾਂ ਨੇ ਜੀ? ਪਤਾ ਹੀ ਹੋਊ ਸਭ ਨੂੰ, ਦਸ ਲਗਾਂ ਨੇ ਜੀ। ਕਿੱਥੋਂ ਤੋਂ ਕਿੱਥੇ, ਕਿਹੜੀਆਂ ਕਿਹੜੀਆਂ ਲਗਾਂ ਨੇ, ਇਹ ਵੀ ਸਭ ਨੂੰ ਪਤਾ ਹੋਊ। ਠੀਕ ਹੈ, ਮੁਕਤਾ ਤੋਂ ਲੈ ਕੇ ਕਨੌੜੇ ਤੱਕ। ਠੀਕ ਹੈ, ਮੁਕਤਾ ਤੋਂ ਲੈ ਕੇ ਆ ਕਨੌੜਾ ਹੁੰਦਾ, ਕਨੌੜੇ ਤੱਕ ਦਸ ਲਗਾਂ ਨੇ ਜੀ। ਇਹਦਾ ਕਰੈਕਟ ਆਨਸਰ ਬੀ ਆਪਸ਼ਨ ਹੋਗੀ। ਠੀਕ ਹੈ, ਹਾਂਜੀ, ਇਹ ਕਿਹੜੇ ਕਿਹੜੇ ਨੇ? ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾ, ਦੁਲਾ, ਹੋੜਾ, ਕਨੌੜਾ। ਆਪਾਂ ਮੁਹਾਰਨੀ ਪੜ੍ਹਦੇ ਹੁੰਦੇ ਸੀ ਨਾ ਪਹਿਲਾਂ ਛੋਟੇ ਹੁੰਦੇ, ਬਸ ਉਹਨਾਂ ਉਹ ਲਗਾਂ ਹੁੰਦੀਆਂ ਨੇ। ਹਾਂਜੀ, ਊੜਾ ਅੱਖਰ ਨੂੰ ਕਿੰਨੀਆਂ ਲਗਾਂ ਲੱਗਦੀਆਂ ਨੇ ਜੀ? ਹੁਣ ਤੁਹਾਨੂੰ ਦੱਸਿਆ ਵੀ ਲਗਾਂ ਦਸ ਹੁੰਦੀਆਂ ਨੇ, ਤੇ ਊੜੇ ਨੂੰ ਕਿੰਨੀਆਂ ਲੱਗਦੀਆਂ ਨੇ ਉਹਨਾਂ ਦੇ ਵਿੱਚੋਂ ਜੀ? ਇਹਦਾ ਕਰੈਕਟ ਆਨਸਰ ਸੀ ਆਪਸ਼ਨ, ਤਿੰਨ ਲੱਗਦੀਆਂ ਨੇ। ਠੀਕ ਹੈ, ਕਿਹੜੀਆਂ ਕਿਹੜੀਆਂ ਲੱਗਦੀਆਂ ਨੇ? ਔਂਕੜ, ਪੇਪਰ 'ਚ ਇਹ ਵੀ ਕੁਐਸਚਨ ਆ ਜਾਂਦਾ ਵੀ ਊੜੇ ਨੂੰ ਲੱਗਣ ਵਾਲੀਆਂ ਲਗਾਂ ਕਿਹੜੀਆਂ ਕਿਹੜੀਆਂ ਨੇਗੀਆਂ। ਔਂਕੜ, ਦੁਲੈਂਕੜ ਤੇ ਹੋੜਾ। ਹੋੜੇ ਦੇ ਵਿੱਚ ਕੀ ਆ? ਊੜੇ ਦਾ ਆਪਾਂ ਮੂੰਹ ਖੁੱਲ੍ਹਾ ਹੁੰਦਾ, ਉਹਨੂੰ ਹੋੜਾ ਕਹਿ ਦਿੰਦੇ ਆ। ਠੀਕ ਹੈ ਜੀ। ਅੱਗੇ ਜੀ, ਆੜਾ ਅੱਖਰ ਨਾਲ ਕਿੰਨੀਆਂ ਲਗਾਂ ਲੱਗਦੀਆਂ ਨੇ ਜੀ? ਆੜੇ ਨਾਲ ਕਿੰਨੀਆਂ ਲੱਗਦੀਆਂ ਨੇ ਜੀ? ਇਹ ਵੀ ਪਤਾ ਹੋਣਾ ਚਾਹੀਦਾ ਤੁਹਾਨੂੰ ਕਿੰਨੀਆਂ ਲੱਗਦੀਆਂ ਨੇ ਜੀ। ਇਹਦਾ ਕਰੈਕਟ ਆਨਸਰ ਡੀ ਆਪਸ਼ਨ ਹੈ, ਚਾਰ ਲੱਗਦੀਆਂ ਨੇ ਜੀ। ਕਿਹੜੀਆਂ ਕਿਹੜੀਆਂ ਨੇ ਉਹ? ਇੱਕ ਤਾਂ ਮੁਕਤਾ ਹੋ ਗਿਆ, ਮਤਲਬ ਆੜਾ ਆਪਾਂ ਇਕੱਲਾ ਲਿਖਦੇ ਆ ਅ, ਹੈ ਨਾ, ਉਹਨੂੰ ਆਪਾਂ ਬੋਲਦੇ ਆ ਅ। ਕੰਨਾ ਬੁੱਲਾ ਕੇ ਆੜਾ ਬੋਲ ਕੇ ਦੇਖੋ, ਦੇਖੋ ਅ ਹੋ ਗਿਆ, ਆ, ਐ, ਔ।
ਮਤਲਬ ਮੁਕਤਾ, ਕੰਨਾ, ਦੁਲਾਵਾਂ ਤੇ ਕਨੌੜਾ, ਇਹ ਲਗਾਂ ਲੱਗਦੀਆਂ ਨੇਗੀਆਂ ਜੀ ਆੜੇ ਨਾਲ, ਚਾਰ ਲਗਾਂ। ਈੜੀ ਅੱਖਰ ਨਾਲ ਕਿੰਨੀਆਂ ਲਗਾਂ ਲੱਗਦੀਆਂ ਨੇ ਜੀ? ਹਾਂਜੀ, ਈੜੀ ਨਾਲ ਕਿੰਨੀਆਂ ਲੱਗਦੀਆਂ ਨੇ ਜੀ? ਇਹਦਾ ਕਰੈਕਟ ਆਨਸਰ ਏ ਆਪਸ਼ਨ, ਤਿੰਨ ਲਗਾਂ ਲੱਗਦੀਆਂ ਨੇ ਜੀ ਈੜੀ ਨਾਲ। ਕਿ ਕਿਹੜੀਆਂ ਕਿਹੜੀਆਂ ਨੇ ਜੀ ਉਹ? ਸਿਹਾਰੀ, ਬਿਹਾਰੀ ਤੇ ਲਾ। ਈੜੀ ਸਿਹਾਰੀ, ਸਿਹਾਰੀ ਕਿੰਨੇ ਅੱਖਰ ਦੇ ਮੂਹਰੇ ਲੱਗੀ ਲੱਗਦੀ ਹੈ, ਬਿਹਾਰੀ ਅੱਖਰ ਦੇ ਪਿੱਛੇ ਲੱਗਦੀ ਆ ਤੇ ਲਾ ਅੱਖਰ ਦੇ ਉੱਪਰ ਲੱਗਦੀ ਹੈ। ਈ ਈ ਏ, ਠੀਕ ਹੈ ਜੀ। ਹਾਂਜੀ, ਨੈਕਸਟ ਦੇਖੋ ਜੀ, ਪੰਜਾਬੀ ਵਿੱਚ ਲਗਾਖਰ। ਹੁਣ ਲਗਾ ਬਾਰੇ ਆਪਾਂ ਕਰ ਗਏ, ਦੂਆ ਆ ਗਿਆ ਆਪਣੇ ਕੋਲ ਲਗਾਖਰ। ਲਗਾਖਰ ਕਿੰਨੇ ਹੁੰਦੇ ਆ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ, ਪਤਾ ਹੋ ਸਭ ਨੂੰ। ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਤਿੰਨ ਲਗਾਖਰ ਨੇ। ਕਿਹੜੇ ਕਿਹੜੇ? ਬਿੰਦੀ, ਟਿੱਪੀ ਤੇ ਬਿੰਦੀ, ਟਿੱਪੀ ਤੇ ਅੱਧਕ। ਠੀਕ ਹੈ, ਇਹ ਤਿੰਨ ਨੇ ਲਗਾਖਰ ਜੀ। ਠੀਕ ਹੈ, ਬਿੰਦੀ ਤੇ ਟਿੱਪੀ ਜਦੋਂ ਆਪਣੀ ਕੋਈ ਵੀ ਸ਼ਬਦ ਦੀ ਆਵਾਜ਼ ਨੱਕ 'ਚੋਂ ਆਉਣੀ ਆ ਤਾਂ ਬਿੰਦੀ ਤੇ ਟਿੱਪੀ ਵਰਤਾਂਗੇ ਆਪਾਂ। ਠੀਕ ਹੈ, ਉੱਥੇ ਬਿੰਦੀ ਤੇ ਟਿੱਪੀ ਲਾਈ ਜਾਂਦੀ ਹੈ। ਪਰ ਇੱਕ ਗੱਲ ਤੁਹਾਨੂੰ ਦੱਸਦੀ ਵੀ ਜਿਹੜੇ ਲਗਾਖਰ ਹੁੰਦੇ ਨੇ ਇਹ ਇਕੱਲੇ ਨਹੀਂ ਵਰਤੇ ਜਾਂਦੇ, ਇਹ ਕਿੰਨਾਂ ਦੇ ਨਾਲ ਵਰਤੇ ਜਾਂਦੇ ਨੇ? ਲਗਾ ਮਾਤਰਾ ਦੇ ਨਾਲ। ਲਗਾਖਰ ਲਗਾ ਮਾਤਰਾ ਤੋਂ ਬਾਅਦ ਆਉਂਦੇ ਆ। ਕਈਆਂ ਦੇ ਦਿਮਾਗ ਦੇ ਵਿੱਚ ਘੁੰਮ ਰਿਹਾ ਹੋਊਗਾ ਵੀ ਜੇ ਆਪਾਂ ਕੰਨ ਲਿਖਦੇ ਹਾਂ ਹਨਾ, ਉਹ 'ਚ ਕਿਹੜੀ ਮਾਤਰਾ? ਹੁਣ ਇਹ ਮੁਕਤਾ ਤਾਂ ਹੈਗੀ ਆ ਨਾ, ਮੁਕਤਾ ਵੀ ਇੱਕ ਮਾਤਰਾ ਹੈਗੀ ਹੈ ਨਾ, ਮੁਕਤਾ ਤੋਂ ਬਾਅਦ ਹੀ ਵਰਤਿਆ ਗਿਆ ਕੰਨ, ਕੱਕਾ ਪਾ ਕੇ ਉੱਤੇ ਟਿੱਪੀ ਲਿਖੀ ਹੈ ਨਾ ਆਪਾਂ ਨੇ। ਠੀਕ ਹੈ, ਹਾਂਜੀ, ਅੱਗੇ ਦੇਖਦੇ ਹਾਂ ਜੀ, ਨਾਸਿਕ ਨੱਕ ਵਿੱਚੋਂ ਬੋਲੇ ਜਾਣ ਵਾਲੇ ਵਿਅੰਜਨ ਕਿੰਨੇ ਨੇ ਜੀ? ਨੱਕ ਚੋਂ ਬੋਲੇ ਜਾਣ ਵਾਲੇ ਵਿਅੰਜਨ ਕਿੰਨੇ ਨੇ ਜੀ? ਪੰਜ ਨੇ ਜੀ। ਕਿਹੜੇ ਕਿਹੜੇ ਨੇ ਉਹ ਤੁਹਾਨੂੰ ਦੱਸ ਦਿੰਦੇ ਹਾਂ। ਊਆ, ਯਈਆਂ, ਨਾਣਾ, ਨੰਨਾ ਤੇ ਮੰਮਾ। ਇਹਨਾਂ ਨੂੰ ਜੇ ਆਪਾਂ ਬੋਲਦੇ ਹਾਂ, ਆਪਣੀ ਆਵਾਜ਼ ਜਿਹੜੀ ਨੱਕ ਦੇ ਵਿੱਚੋਂ ਆਉਂਦੀ ਹੈ ਜੀ। ਠੀਕ ਹੈ, ਹਾਂਜੀ, ਨੈਕਸਟ ਪ੍ਰਸ਼ਨ ਦੇਖੋ ਜੀ, ਜਿਸ ਅੱਖਰ ਨਾਲ ਕੋਈ ਲਗ ਮਤਲਬ ਮਾਤਰਾ ਨਹੀਂ ਲੱਗੀ ਹੋਵੇ ਉਸ ਨੂੰ ਕੀ ਕਹਿੰਦੇ ਆ? ਕੀ ਕਹਿੰਦੇ ਆ ਜੀ? ਆਪਸ਼ਨ ਤੁਹਾਡੇ ਸਾਹਮਣੇ ਆ। ਇਹਦਾ ਕਰੈਕਟ ਆਨਸਰ ਬੀ ਆਪਸ਼ਨ, ਮੁਕਤਾ। ਮੁਕਤਾ ਮਤਲਬ ਮੁਕਤਾ ਹੋ ਕੋਈ ਸ਼ਬਦ ਕਾਸੇ ਤੋਂ ਇਕੱਲਾ ਹੀ ਅੱਖਰ ਹੁੰਦਾ। ਠੀਕ ਹੈ, ਹਾਂਜੀ, ਮੁਕਤਾ ਦਾ ਅਰਥ ਮੁਕਤ ਜਾਂ ਆਜ਼ਾਦ, ਹੁਣੀ ਦੱਸਿਆ ਤੁਹਾਨੂੰ। ਇਹਦਾ ਕੋਈ ਇਸ ਜੇ ਹੈਗੀ ਤਾਂ ਮਾਤਰਾ ਹੈਗੀ, ਪਰ ਇਹਦਾ ਕੋਈ ਚਿੰਨ੍ਹ ਨਹੀਂ ਹੁੰਦਾ, ਇਸ ਨੂੰ ਮੁਕਤਾ ਕਿਹਾ ਜਾਂਦਾ। ਇਸ ਦੀ ਆਵਾਜ਼ ਅ ਵਰਗੀ ਹੁੰਦੀ ਹੈ। ਅ ਜਿਵੇਂ ਮੁਕਤਾ ਦੇ ਅੱਖਰ ਜਿਵੇਂ ਅ, ਕ, ਮ, ਸ ਹੈ ਨਾ, ਸਾਰੇ ਇਹ ਵਾਲੇ ਜਦੋਂ ਅੱਖਰ ਦੇ ਨਾਲ ਕੁਛ ਨਹੀਂ ਲੱਗਿਆ ਹੁੰਦਾ ਉਹ ਮੁਕਤਾ ਹੁੰਦਾ। ਸ਼ਬਦ ਸ਼੍ਰੇਣੀ ਨੂੰ ਮੁੱਖ ਤੌਰ 'ਤੇ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਤੁਸੀਂ। ਹਾਂਜੀ, ਸ਼ਬਦ ਸ਼੍ਰੇਣੀ ਨੂੰ ਮੁੱਖ ਤੌਰ 'ਤੇ ਕਿੰਨੇ ਭਾਗਾਂ 'ਚ ਵੰਡਿਆ ਗਿਆ ਜੀ? ਸੀ ਆਪਸ਼ਨ, ਅੱਠ ਭਾਗਾਂ 'ਚ ਵੰਡਿਆ ਗਿਆ। ਕਿਹੜੇ ਕਿਹੜੇ ਭਾਗ ਨੇ ਜੀ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਅਤੇ ਵਿਸਮਿਕ, ਇਹ ਅੱਠ ਹੋ ਗਏ। ਠੀਕ ਹੈ, ਫੌਜ ਤੇ ਇੱਜੜ ਸ਼ਬਦ ਨੇ ਜਿਹੜੇ, ਨਾਂਵ ਦੀ ਉਹ ਕਿਹੜੀ ਕਿਸਮ ਆ?
ਫੌਜ ਤੇ ਇੱਜੜ ਸ਼ਬਦ ਨਾਮ ਦੀ ਕਿਹੜੀ ਕਿਸਮ ਆ ਜੀ? ਇਹ ਸਭ ਨੂੰ ਪਤਾ ਹੋਊ, ਫੌਜ, ਇੱਜੜ ਕੀ ਚੀਜ਼ ਹੋ ਗਈ? ਇਕੱਠਾ ਹੋ ਗਿਆ, ਸਾਰੇ ਕਾਸ ਦਾ ਇਕੱਠ ਹੋ ਗਿਆ ਨਾ, ਤਾਂ ਇਹਦਾ ਆਨਸਰ ਸੀ ਆਪਸ਼ਨ, ਇਕੱਠਵਾਚਕ ਨਾਮ। ਠੀਕ ਹੈ। ਜਦੋਂ ਸ਼ਬਦ ਆ ਜਿਹੜਾ ਕਿਸੇ ਸਮੂਹ ਜਾਂ ਇਕੱਠ ਲਈ ਵਰਤੇ ਜਾਂਦੇ ਨੇ, ਉਹਨਾਂ ਨੂੰ ਇਕੱਠਵਾਚਕ ਨਾਮ ਕਹਿੰਦੇ ਨੇ। ਜਿਵੇਂ ਫੌਜ ਸਿਪਾਹੀਆਂ ਦਾ ਇਕੱਠ ਹੈ ਅਤੇ ਇੱਜੜ ਭੇਡਾਂ ਬੱਕਰੀਆਂ ਦਾ ਇਕੱਠ ਹੈ। ਠੀਕ ਹੈ ਜੀ। ਜਿਹੜੀਆਂ ਚੀਜ਼ਾਂ ਕੇਵਲ ਮਹਿਸੂਸ ਕੀਤੀਆਂ ਜਾ ਸਕਦੀਆਂ ਨੇ, ਆਪਾਂ ਕਹਿੰਦੇ ਹਾਂ ਵੀ ਆਪਾਂ ਫੀਲ ਹੀ ਕਰ ਸਕਦੇ ਹਾਂ ਉਹ ਚੀਜ਼ਾਂ ਨੂੰ, ਵੀ ਦੱਸ ਨਹੀਂ ਸਕਦੇ, ਫੀਲ ਕਰ ਸਕਦੇ ਹਾਂ। ਜਿਵੇਂ ਖੁਸ਼ੀ ਹੋ ਗਈ, ਗਮੀ ਹੋ ਗਈ, ਹੈ ਨਾ। ਇਹ ਕਿਹੜੇ ਨਾਮ ਨੇ ਜੀ? ਇਹਨੂੰ ਕੀ ਕਹਾਂਗੇ ਜੀ ਆਪਾਂ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਇਹਦਾ ਕਰੈਕਟ ਆਨਸਰ ਬੀ ਆਪਸ਼ਨ, ਭਾਵਵਾਚਕ ਨਾਮ ਕਹਾਂਗੇ ਇਹਨਾਂ ਨੂੰ। ਠੀਕ ਹੈ ਜੀ। ਉਹ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਛੂਹ ਨਹੀਂ ਸਕਦੇ, ਸਿਰਫ ਕੀ ਹੈ, ਫੀਲ ਹੀ ਕਰ ਸਕਦੇ ਹਾਂ, ਮਹਿਸੂਸ ਹੀ ਕਰ ਸਕਦੇ ਹਾਂ, ਉਹ ਭਾਵਵਾਚਕ ਨਾਮ ਅਖਵਾਉਂਦੀਆਂ ਨੇ। ਜਿਵੇਂ ਕਿ ਖੁਸ਼ੀ ਹੋ ਗਈ, ਗਮੀ ਹੋ ਗਈ, ਵਫਾਦਾਰੀ ਹੋ ਗਈ, ਗੁਲਾਮੀ ਆਦਿ, ਹੈ ਨਾ, ਜਿਹੜੀਆਂ ਵੀ ਚੀਜ਼ਾਂ ਆਪਾਂ ਮਹਿਸੂਸ ਕਰੀਏ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਪੁਰਖਵਾਚਕ ਪੜਨਾਂਵ ਦੀਆਂ ਕਿੰਨੀਆਂ ਕਿਸਮਾਂ ਹਨ? ਪੁਰਖਵਾਚਕ ਪੜਨਾਂਵ ਦੀਆਂ ਕਿੰਨੀਆਂ ਕਿਸਮਾਂ ਨੇ ਜੀ? ਆਪਸ਼ਨ ਤੁਹਾਡੇ ਸਾਹਮਣੇ ਦੇਖ ਸਕਦੇ ਹੋ। ਹਾਂਜੀ, ਇਹਦਾ ਕਰੈਕਟ ਆਨਸਰ ਜੀ ਬੀ ਆਪਸ਼ਨ, ਤਿੰਨ ਨੇ ਜੀ ਪੁਰਖਵਾਚਕ ਪੜਨਾਂਵ ਦੀਆਂ ਕਿਸਮਾਂ। ਉਹ ਤੁਹਾਨੂੰ ਦੱਸਦੇ ਆ ਇਹ ਕਿਹੜੇ ਹੁੰਦੇ ਨੇ: ਉੱਤਮ ਪੁਰਖ, ਮੱਧਮ ਪੁਰਖ, ਅੰਨਿਆ ਪੁਰਖ। ਉੱਤਮ ਪੁਰਖ ਕਿਹੜਾ ਹੁੰਦਾ? ਜਿਵੇਂ ਮੈਂ ਗੱਲ ਕਰ ਰਹੀ ਹਾਂ ਤਾਂ ਮੈਂ ਕੀ ਹੋ ਗਈ? ਉੱਤਮ ਹੋ ਗਈ। ਜਦੋਂ ਆਪਾਂ ਜਦ ਚਾਹੇ ਦੋ ਜਣੇ ਖੜ੍ਹ ਕੇ ਗੱਲ ਕਰ ਰਹੇ ਹਾਂ, ਆਪਾਂ ਕਹੀਏ ਮੈਂ ਜਾਂ ਅਸੀਂ ਇਹ ਕੰਮ ਕੀਤਾ, ਠੀਕ ਹੈ, ਉੱਥੇ ਉਹ ਹੁੰਦਾ ਉੱਤਮ ਪੁਰਖ। ਮੱਧਮ ਪੁਰਖ ਜਿਹਦੇ ਨਾਲ ਗੱਲ ਕਰਦੇ ਹਾਂ, ਜਿਵੇਂ ਤੂੰ, ਤੁਸੀਂ, ਹੈ ਨਾ। ਅਤੇ ਅੰਨਿਆ ਪੁਰਖ, ਅੰਨਿਆ, ਅੰਨਿਆ ਅਲੱਗ, ਮਤਲਬ ਜਿਹਦੇ ਬਾਰੇ ਗੱਲ ਕਰਦੇ ਹਾਂ, ਠੀਕ ਹੈ, ਉਹ ਹੁੰਦਾ ਅੰਨਿਆ ਪੁਰਖ, ਜਿਵੇਂ ਉਹ, ਇਹ, ਹੈ ਨਾ। ਹਾਂਜੀ, ਅਗਲਾ ਪ੍ਰਸ਼ਨ ਦੇਖਦੇ ਹਾਂ। ਮੈਂ ਆਪ ਉਸ ਨੂੰ ਦੇਖਿਆ ਹੈ। ਮੈਂ ਆਪ ਉਸ ਨੂੰ ਦੇਖਿਆ ਵਾਕ ਵਿੱਚ ਆਪ ਸ਼ਬਦ ਕਿਹੜਾ ਪੜਨਾਂਵ ਆ ਜੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਕਿ ਕੀ ਆਨਸਰ ਆਊਗਾ ਜੀ ਇਹਦਾ? ਦੇਖ ਸਕਦੇ ਹੋ ਜੀ ਤੁਸੀਂ ਆਪਸ਼ਨ। ਇਹਦਾ ਕਰੈਕਟ ਆਨਸਰ ਬੀ ਆਪਸ਼ਨ, ਨਿੱਜਵਾਚਕ। ਆਪ ਇਹ ਕੀ ਹੈ? ਨਿੱਜਵਾਚਕ ਨਾਮ ਆ, ਇਹ ਨਿੱਜਵਾਚਕ ਪੜਨਾਂਵ ਆ ਜੀ ਇਹ। ਜਿਹੜਾ ਪੜਨਾਂਵ ਕਰਤਾ ਦੇ ਨਾਲ ਆ ਕੇ ਉਸਦੀ ਵਿਸ਼ੇਸ਼ਤਾ ਦੱਸਦਾ ਜਾਂ ਕਰਤਾ ਦੀ ਥਾਂ ਤੇ ਵਰਤਿਆ ਜਾਂਦਾ, ਉਹ ਨਿੱਜਵਾਚਕ ਨਾਮ ਪੜਨਾਂਵ ਹੁੰਦਾ ਹੈਗਾ। ਠੀਕ ਹੈ। ਇੱਥੇ ਆਪ ਸ਼ਬਦ ਜਿਹੜਾ ਕਰਤਾ ਲਈ, ਯਾਨੀ ਕਰਤਾ ਕੌਣ ਸੀ? ਮੈਂ, ਮੈਂ ਲਈ ਵਰਤਿਆ ਗਿਆ, ਤਾਂ ਇਹ ਕੀ ਹੋ ਗਿਆ? ਨਿੱਜਵਾਚਕ ਪੜਨਾਂਵ। ਜੋ ਕਰੇਗਾ ਸੋ ਭਰੇਗਾ। ਜੋ ਕਰੇਗਾ ਸੋ ਭਰੇਗਾ ਵਾਕ ਵਿੱਚ ਜੋ ਅਤੇ ਸੋ ਕਿਹੜੇ ਪੜਨਾਂਵ ਹਨ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਸੰਬੰਧਵਾਚਕ। ਹਾਂਜੀ, ਜੋ ਕਰੇਗਾ ਸੋ ਭਰੇਗਾ, ਮਤਲਬ ਦੋ ਸ਼ਬਦਾਂ ਨੂੰ ਇਹਨਾਂ ਨੇ ਜੋੜ ਕੇ ਵਾਕ ਬਣਾਇਆ ਇਹ ਸ਼ਬਦਾਂ ਨੇ ਨਾ, ਤਾਂ ਇਹ ਕਿਹੜੇ ਨਾਮ ਹੋ ਗਏ ਆਪਣੇ ਪੜਨਾਂਵ? ਸੰਬੰਧਵਾਚਕ ਪੜਨਾਂਵ। ਠੀਕ ਹੈ ਜੀ। ਸੰਬੰਧ ਦਾ ਮਤਲਬ ਜਿਹੜਾ ਕੀ ਹੈ, ਇੱਕ ਦੂਜੇ ਸ਼ਬਦਾਂ ਦੇ ਵਿੱਚ ਸੰਬੰਧ ਪੈਦਾ ਕਰਦਾ, ਉਹਨਾਂ ਨੂੰ ਜੋੜਦਾ। ਠੀਕ ਹੈ।
ਹਾਂਜੀ, ਜਿਹੜੇ ਸ਼ਬਦ ਪੜਨਾਂਵ ਵੀ ਹੋਣ ਤੇ ਦੋ ਵਾਕਾਂ ਨੂੰ ਜੋੜਨ, ਦੋ ਵਾਕ ਵੀ ਹੋ ਸਕਦੇ ਨੇ, ਦੋ ਸ਼ਬਦ ਵੀ ਹੋ ਸਕਦੇ ਨੇ, ਠੀਕ ਹੈ, ਉਹਨਾਂ ਨੂੰ ਕੀ ਸੰਬੰਧ ਬਣਾਉਣ ਦਾ ਵੀ ਕੰਮ ਕਰਨ, ਉਹ ਸੰਬੰਧਵਾਚਕ ਪੜਨਾਂਵ ਹੁੰਦੇ ਨੇ। ਜਿਵੇਂ ਜੋ ਤੇ ਸੋ ਵਾਕਾਂ ਦਾ ਆਪਸੀ ਸੰਬੰਧ ਜੋੜ ਰਹੇ ਨੇ, ਠੀਕ ਹੈ ਜੀ। ਹਾਂਜੀ, ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹਨ ਜੀ? ਵਿਸ਼ੇਸ਼ਣ ਕਿੰਨੀ ਪ੍ਰਕਾਰ ਦਾ ਹੁੰਦਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਪੰਜ। ਕਿਹੜੇ ਕਿਹੜੇ ਕਿਸਮਾਂ ਨੇ ਜੀ ਉਹ ਪੰਜ? ਗੁਣਵਾਚਕ, ਜਿਵੇਂ ਕਿਸੇ ਦਾ ਗੁਣ ਦੱਸਦਾ ਵੀ ਕਾਲਾ ਚੰਗਾ ਨਾ। ਸੰਖਿਆਵਾਚਕ, ਜਿਵੇਂ ਸੰਖਿਆ ਦੱਸਦਾ ਪੰਜ, ਦਸ, ਤਿੰਨ, ਦੋ, ਇੱਕ, ਜਿੰਨਾ ਮਰਜ਼ੀ ਨਾ। ਪਰਿਮਾਣਵਾਚਕ, ਆਪਾਂ ਕਹਿੰਦੇ ਪਰਿਮਾਣ, ਇਹਦਾ ਨਾਪਤੋਲ ਕਰ ਲਓ ਥੋੜ੍ਹਾ ਬਹੁਤਾ। ਨਿਸ਼ਚੈਵਾਚਕ, ਜਿਵੇਂ ਇਹ, ਉਹ, ਅਤੇ ਪੜਨਾਮੀ ਵਿਸ਼ੇਸ਼ਣ, ਜਿਵੇਂ ਮੇਰੀ ਕਿਤਾਬ ਹੋ ਗਈ, ਠੀਕ ਹੈ ਜੀ। ਕਾਲਾ ਘੋੜਾ ਵਿੱਚ ਕਾਲਾ ਸ਼ਬਦ ਵਿਸ਼ੇਸ਼ਣ ਦੀ ਕਿਹੜੀ ਕਿਸਮ ਹੈ? ਹਾਂਜੀ, ਕਾਲਾ ਘੋੜਾ ਦੇ ਵਿੱਚ ਕਾਲਾ ਸ਼ਬਦ ਆ ਜਿਹੜਾ ਵਿਸ਼ੇਸ਼ਣ ਦੀ ਕਿਹੜੀ ਕਿਸਮ ਹੈ ਜੀ? ਕਾਲਾ ਆਪਾਂ ਉੱਪਰ ਪੜ੍ਹ ਕੇ ਗਿਆ, ਮਤਲਬ ਇਹ ਨਾ ਕਿਸੇ ਚੀਜ਼ ਦੀ ਵਿਸ਼ੇਸ਼ਤਾ ਦੱਸ ਰਿਹਾ, ਗੁਣ ਦੱਸ ਰਿਹਾ ਕਿਸੇ ਚੀਜ਼ ਦਾ, ਹੈ ਨਾ। ਇਹਦਾ ਕਰੈਕਟ ਆਨਸਰ ਬੀ ਆਪਸ਼ਨ, ਗੁਣਵਾਚਕ ਵਿਸ਼ੇਸ਼ਣ, ਠੀਕ ਹੈ ਜੀ। ਜਿਹੜਾ ਗੁਣਵਾਚਕ ਵਿਸ਼ੇਸ਼ਣ ਹੈ, ਇਹ ਕੀ ਹੁੰਦਾ ਹੈ? ਜਿਵੇਂ ਜਿਵੇਂ ਹੁਣ ਇਹ ਵਾਕ ਦੇ ਵਿੱਚ ਸੀਗਾ ਵੀ ਕਾਲਾ ਸ਼ਬਦ ਆਇਆ ਤੀ, ਇਹ ਕੀ ਘੋੜੇ ਦੇ ਰੰਗ ਨੂੰ, ਮਤਲਬ ਘੋੜੇ ਦਾ ਰੰਗ ਹੋ ਗਿਆ, ਉਹਦਾ ਗੁਣ ਹੋ ਗਿਆ, ਉਹਨੂੰ ਦਰਸਾ ਰਿਹਾ, ਇਸ ਲਈ ਗੁਣਵਾਚਕ ਵਿਸ਼ੇਸ਼ਣ ਆ। ਇਹ ਕਿਸੇ ਚੀਜ਼ ਦੇ ਗੁਣ ਜਾਂ ਔਗੁਣ ਦੱਸਦਾ ਹੁੰਦਾ ਗਾ। ਕਿਹੜਾ ਜੀ? ਗੁਣਵਾਚਕ ਵਿਸ਼ੇਸ਼ਣ। ਇਹ ਜ਼ਰੂਰੀ ਨਹੀਂ ਵੀ ਉਹਦੀ ਚੰਗਿਆਈ ਉਹ ਕਰੂ, ਠੀਕ ਹੈ, ਉਹਦੇ ਔਗੁਣ ਵੀ ਦੱਸ ਸਕਦਾ ਕਿਸੇ ਚੀਜ਼ ਦੇ, ਉਹ ਹੁੰਦਾ ਗੁਣਵਾਚਕ ਵਿਸ਼ੇਸ਼ਣ, ਠੀਕ ਹੈ ਜੀ। ਆਪਾਂ ਨੈਕਸਟ ਕੁਐਸਚਨ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਕਰਵਾਵਾਂਗੇ ਜੀ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਤੁਹਾਡੇ ਹੋਰ ਵੀ ਦੋਸਤ ਮਿੱਤਰ ਵੀਡੀਓ ਦੇਖ ਕੇ ਪੰਜਾਬੀ ਵਿਆਕਰਣ ਬਾਰੇ ਕੁਐਸਚਨ ਸਿੱਖ ਲੈਣ, ਕਿਉਂਕਿ ਇਹੀ ਕੁਐਸਚਨ ਨੇ ਜੋ ਪੇਪਰਾਂ ਦੇ ਵਿੱਚ ਪੁੱਛੇ ਜਾਂਦੇ ਆ ਜੀ। ਧੰਨਵਾਦ।